ਨਾਰਾਜ਼ਗੀ ਇਹੀ ਹੈ ਜੀ, ਐਮਐਲਏ ਸਾਹਿਬ ਨੇ ਅਠਾਰਾਂ ਤਰੀਕ ਨੂੰ ਜਿਹੜੀ ਤਹਿਸੀਲ ਦਫ਼ਤਰ ਜਾ ਕੇ ਪੜਤਾਲ ਕੀਤੀ ਹੈ। ਪਹਿਲੀ ਗੱਲ ਤਾਂ ਐਮਐਲਏ ਸਾਹਿਬ ਨੂੰ ਕਾਨੂੰਨੀ ਤੌਰ ਤੇ ਸਾਡੇ ਦਫ਼ਤਰ ਜਾ ਕੇ ਪੜਤਾਲ ਕਰਨ ਦਾ ਅਚਨਚੇਤ ਤਾਂ ਕੋਈ ਅਧਿਕਾਰ ਨਹੀਂ ਹੈਗਾ। ਦੂਜੀ ਗੱਲ, ਜੇ ਉਹਨਾਂ ਨੇ ਪੜਤਾਲ ਕਰਨ ਆਉਣਾ ਵੀ ਹੈ ਤਾਂ ਸਾਡੇ ਅਫਸਰ ਸਾਹਿਬਾਨ ਬੈਠੇ ਨੇ, ਡੀਸੀ ਸਾਹਿਬ ਬੈਠੇ ਨੇ, ਉਹਨਾਂ ਦੇ ਧਿਆਨ 'ਚ ਵੀ ਲਿਆ ਸਕਦੇ ਆ। ਕੋਈ ਸਾਡਾ ਮੁਲਾਜ਼ਮ ਜੇ ਨਹੀਂ ਸਹੀ ਤਰੀਕੇ ਨਾਲ ਕੰਮ ਕਰ ਰਿਹਾ, ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆ ਸਕਦੇ ਆ। ਸਾਡੇ ਦਫ਼ਤਰ ਦੇ ਰਿਕਾਰਡ ਦੀ ਉਹਨੇ ਪੜਤਾਲ ਕਰਨੀ ਹੈ, ਕੋਈ ਰਿਟਰਨ 'ਚ ਲੈਟਰ ਆਵੇ, ਡੀਸੀ ਸਾਹਿਬ ਨੂੰ ਆਵੇ, ਸਾਡਾ ਰਿਕਾਰਡ ਉਹਨਾਂ ਨੇ ਮੰਗਾਉਣਾ, ਰਿਟਰਨ 'ਚ ਮੰਗਾਉਣ। ਐਦਾਂ ਫੋਨ ਕਰਕੇ ਤੁਸੀਂ ਰਿਕਾਰਡ ਲੈ ਕੇ ਦਫ਼ਤਰ ਪਹੁੰਚੋ ਜੀ, ਐਮਐਲਏ ਸਾਹਿਬ ਮੰਗਾਉਣੇ ਜਾਂਦਾ, ਸਟਾਫ ਮੰਗਾਉਂਦਾ ਹੈ, ਉਹ ਕਾਨੂੰਨੀ ਤੌਰ ਤੇ ਗਲਤ ਹੈ, ਨਜਾਇਜ਼ ਹੈ। ਅਸੀਂ ਇਹਦੀ ਸਖਤ ਸ਼ਬਦਾਂ ਦੀ ਨਿੰਦਾ- ਨਿੰਦਾ ਕਰਦੇ ਹਾਂ ਤੇ ਸਾਨੂੰ ਇਹ ਮਨਜ਼ੂਰ ਨਹੀਂ ਜੀ। ਅਸੀਂ ਆਪਣਾ ਸੰਘਰਸ਼ ਤਿੱਖਾ ਕਰਾਂਗੇ। ਐਮਐਲਏ ਸਾਹਿਬ ਜੇ ਤਾਂ ਮਾਫੀ ਮੰਗਦੇ ਆ ਇੱਥੇ ਆ ਕੇ ਤਾਂ ਠੀਕ ਹੈ, ਨਹੀਂ ਤਾਂ ਜੇ ਲੋੜ ਪਈ ਤਾਂ ਅਸੀਂ ਸਾਰਾ ਪੰਜਾਬ ਬੰਦ ਕਰਾਂਗੇ।
ਜਿਹੜਾ ਅੱਜ ਧਰਨਾ ਲੱਗਿਆ, ਜਿਹੜਾ ਪਿਛਲੇ ਦਿਨੀ ਮੀਡੀਆ ਵੀ ਮੀਡੀਆ ਦੇ ਵਿੱਚ ਵੀ ਤੁਸੀਂ ਜਾਣਦੇ ਹੋ ਕਿ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀਗੀ। ਇਹਦੇ ਵਿੱਚ ਜਿਹੜੇ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੇ, ਉਹਨਾਂ ਨੇ ਤਹਿਸੀਲਦਾਰ ਦਫ਼ਤਰ ਆ ਕੇ ਜਿਹੜੀ ਅਚਨਚੇਤ ਚੈੱਕ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਜੋ ਰਿਕਾਰਡ ਮੰਗਾਇਆ ਗਿਆ ਸੀਗਾ, ਉਹ ਉਹਨਾਂ ਦੇ ਜੋ ਮੰਗਾਇਆ ਗਿਆ ਉਹਨਾਂ ਵੱਲੋਂ ਪੇਸ਼ ਕੀਤਾ ਗਿਆ ਸੀ। ਪੇਸ਼ ਕਰਕੇ ਜਿਹੜੀ ਸਾਡੀ ਕੰਸਰਨਡ ਕਲਰਕ ਸੀ, ਦੂਸਰੇ ਦਿਨ ਫੇਰ ਫੋਨ ਕਰਕੇ ਕਿਹਾ ਗਿਆ ਉਹਨਾਂ ਨੂੰ ਕਿ ਉਹ ਰਿਕਾਰਡ ਲੈ ਕੇ ਸਾਡੇ ਦਫ਼ਤਰ ਪਹੁੰਚੋ। ਸਰਕਾਰੀ ਦੇ ਜਿਹੜਾ ਰਿਕਾਰਡ ਹੈ, ਇਹ ਬਹੁਤ ਅਹਿਮ ਰਿਕਾਰਡ ਹੈ, ਇਹਨਾਂ ਨੂੰ ਅਸੀਂ ਕਿਸੇ ਦਫ਼ਤਰ ਦੇ ਵਿੱਚ ਨਹੀਂ ਲੈ ਕੇ ਜਾ ਸਕਦੇ। ਤੇ ਦੂਸਰੇ ਦਿਨ ਫਿਰ ਇਹਨਾਂ ਨੇ ਜਿਹੜੀ ਇੱਥੇ ਜਾ ਕੇ ਹੈ ਵੀ ਇੱਕ ਲੇਡੀਜ਼ ਹੈ ਜਿਹੜੀ ਇੱਥੇ ਕੰਸਰਨਡ ਕਲਰਕ ਸੀ, ਤੇ ਉਹ ਵੀ ਬਹੁਤ ਘਬਰਾ ਗਈ ਸੀ। ਉਹਨਾਂ ਨੇ ਯੂਨੀਅਨ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਮਾਨਯੋਗ ਡਿਪਟੀ ਅ, ਰੂਪਨਗਰ ਦੇ ਧਿਆਨ ਵਿੱਚ ਲਿਆਂਦਾ। ਅੱਜ ਅਸੀਂ ਇੱਕ ਦਿਨ ਦਾ ਜਿਹੜਾ ਧਰਨਾ ਦੇ ਰਹੇ ਹਾਂ, ਜਿਹਦੇ ਵਿੱਚ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ, ਪਟਵਾਰ ਯੂਨੀਅਨ ਤੇ ਜਿਹੜਾ ਕਾਨੂੰਨ ਐਸੋਸੀਏਸ਼ਨ ਆ ਤੇ ਅ, ਤੇ ਜਿਹੜੀ ਸਾਰੀ ਜ਼ਿਲ੍ਹੇ ਦੀ ਰੈਵਨਿਊ ਐਸੋਸੀਏਸ਼ਨ ਆ, ਉਹ ਵੀ ਸਾਰੀ ਅੱਜ ਜਿਹੜੀ ਹੈਗੀ ਆ ਸਾਰਾ ਪੰਜਾਬ ਬੰਦ ਹੈ ਜੀ। ਜੇ ਸੋ ਅੱਜ ਅ, ਵਿਧਾਇਕ ਸਾਹਿਬ ਆ ਕੇ ਮਾਫੀ ਨਹੀਂ ਮੰਗਦੇ ਵੀ ਸਾਡੇ ਕੋਲੋਂ ਆਪਣੀ ਕੀਤੀ ਗਈ ਗੱਲ ਦੀ, ਤਾਂ ਸੋਮਵਾਰ ਨੂੰ ਜਿਹੜਾ ਸਾਰਾ ਪੰਜਾਬ ਆ, ਡੀਸੀ ਦਫ਼ਤਰ ਦਾ ਸਮੁੱਚਾ ਜਿਹੜਾ ਸਟਾਫ ਹੈਗਾ, ਉਹ ਹੜਤਾਲ ਤੇ ਰਹੂਗਾ, ਜਿਹਦੀ ਸਾਰੀ ਜ਼ਿੰਮੇਵਾਰੀ ਡੀਸੀ ਸਾਹਿਬ ਦੀ ਹੋਊਗੀ ਜਾਂ ਵਿਧਾਇਕ ਸਾਹਿਬ ਦੀ।
ਕੀ ਹੈ?
ਦੇਖੋ, ਭ੍ਰਿਸ਼ਟਾਚਾਰ ਤੇ ਤਾਂ ਬਿਲਕੁਲ ਅਸੀਂ ਵੀ ਖਿਲਾਫ ਹਾਂ ਵੀ ਭ੍ਰਿਸ਼ਟਾਚਾਰ ਪੰਜਾਬ 'ਚ ਖਤਮ ਹੋਣਾ ਚਾਹੀਦਾ ਹੈ। ਪੰਜਾਬ ਵਿੱਚ ਸਾਨੂੰ ਬੜੀਆਂ ਰੀਝਾਂ ਨਾਲ ਨਵੀਂ ਨਵੀਂ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਅਸੀਂ ਬਹੁਤ ਸਤਿਕਾਰ ਨਾਲ, ਬਹੁਤ ਰੀਝਾਂ ਨਾਲ ਇਹਨਾਂ ਨੂੰ ਬਣਾਇਆ ਹੈ। ਸੋ ਅਸੀਂ ਇਹ ਕਹਿੰਦੇ ਹਾਂ ਵੀ ਜੋ ਸਰਕਾਰ ਦਾ ਦਫ਼ਤਰ ਹੈ, ਉਸ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ, ਉਹ ਸਿਸਟਮ ਨਾਲ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਡੀਸੀ ਸਾਹਿਬ ਬੈਠੇ ਨੇ, ਏਡੀਸੀ ਸਾਹਿਬ ਬੈਠੇ ਨੇ, ਜੇ ਕੋਈ ਨਾਰਾਜ਼ਗੀ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਤੇ ਜੇਕਰ ਕੋਈ ਇੱਦਾਂ ਦੀ ਕੋਈ ਭਾਸ਼ਾ ਜਿਹੜੀ ਮ, ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰੇ, ਉਹਦੇ ਖਿਲਾਫ ਹੀ ਸਾਡਾ ਇਹ ਧਰਨਾ ਜਿਹੜਾ ਉਹ ਲੱਗਿਆ ਹੈ। ਤੇ ਜੇਕਰ ਹੁਣ ਇਹ ਨਹੀਂ ਸਮਝੌਤਾ ਹੁੰਦਾ ਤਾਂ ਅਸੀਂ ਜਿਹੜਾ ਇਹ ਸੂਬਾ ਪੱਧਰੀ ਡੀਸੀ ਦਫ਼ਤਰ ਦੀ ਜਿਹੜੀ ਯੂਨੀਅਨ ਹੈ, ਉਹਦੇ ਵਿੱਚ ਵੀ ਇਹ ਫੈਸਲਾ ਮੰਗ ਕਰਾਂਗੇ ਕਿ ਇਹ ਪੰਜਾਬ ਲੈਵਲ ਤੇ ਹੀ ਬੰਦ ਹੋਵੇ। ਇਸ ਕਰਕੇ ਅਸੀਂ ਇਹ ਪ੍ਰਸ਼ਾਸਨ ਤੋਂ ਚਾਹੁੰਦੇ ਹਾਂ ਤੇ ਐਮਐਲਏ ਸਾਹਿਬ ਤੋਂ ਚਾਹੁੰਦੇ ਹਾਂ ਕਿ ਸਮਝੌਤਾ ਕਰਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ।
ਸਾਡੇ ਜਿਹੜੇ ਇਲਾਕੇ ਦੇ ਐਮਐਲਏ ਸਾਹਿਬ ਹੈ, ਇਹਨਾਂ ਦਾ ਜਿਹੜਾ ਰਵੱਈਆ ਮੁਲਾਜ਼ਮਾਂ ਪ੍ਰਤੀ ਸਹੀ ਨਹੀਂ ਹੈਗਾ ਜੀ। ਸਾਡੇ ਜਿਹੜੇ ਮੁਲਾਜ਼ਮ ਹੈ ਜਾਂ ਸਾਡੇ ਪਟਵਾਰੀ ਹੈ, ਸਾਰੇ ਇੱਕ ਇੱਕ ਸਰਕਲ ਦਾ, ਮਤਲਬ ਇੱਕ ਇੱਕ ਪਟਵਾਰੀ ਚਾਰ ਚਾਰ ਤਿੰਨ ਤਿੰਨ ਸਰਕਲਾਂ ਦਾ ਕੰਮ ਕਰ ਰਹੇ ਹੈ। ਉਹ ਸਾਨੂੰ ਪਤਾ ਹੀ ਕਿੱਦਾਂ ਕੰਮ ਕਰ ਰਹੇ ਹੈ। ਅਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਆ। ਉਲਟੇ ਇਹਨਾਂ ਦੇ ਜਿਹੜੇ ਨਹੀਂ ਬੰਦੇ ਰੱਖੇ ਹੋਏ ਅੱਗੇ ਵਲੰਟੀਅਰ, ਉਹ ਸਾਨੂੰ ਆ ਕੇ ਧਮਕੀਆਂ ਦਿੰਦੇ ਆ। ਜੇ ਉਹਨਾਂ ਦਾ ਕੰਮ ਨਾ ਕਰੀਏ, ਗਲਤ ਕੰਮ ਕਰਨ ਨੂੰ ਸਾਨੂੰ ਪ੍ਰੈਸ ਕਰਦੇ ਆ ਤੇ ਸਾਨੂੰ ਕਾਫੀ ਪ੍ਰੈਸ ਕਰਕੇ ਉਹ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹਨਾਂ ਮਨਾ ਕਰਦੇ ਆ, ਫਿਰ ਸਾਨੂੰ ਉਲਟੇ ਸਾਈਡ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਹੋ। ਰਵੱਈਆ ਮੁਲਾਜ਼ਮਾਂ ਪ੍ਰਤੀ ਬਹੁਤ ਚੰਗਾ ਨਹੀਂ ਹੈ ਸਰ, ਇਸ ਲਈ ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਅੱਛਾ, ਤੁਹਾਡੀ ਸਰ, ਲੋਕ ਤਾਂ ਪਰੇਸ਼ਾਨ ਹੈਗੇ ਆ, ਲੋਕਾਂ ਨੂੰ ਮੁਲਾਜ਼ਮਾਂ ਦੇ ਵੀ ਸਮਝਣਾ ਚਾਹੀਦਾ ਇਹਨਾਂ ਦਾ ਕਿਆ ਪਰੇਸ਼ਾਨੀ ਹੈ। ਲੋਕਾਂ ਨੂੰ ਆਪਣੇ ਕੰਮ ਤੱਕ ਮੰਨ ਲਓ ਹੁੰਦਾ ਹੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੇ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਇੱਕ ਮੁਲਾਜ਼ਮ ਕੋਲ ਜਦ ਵੀਹ ਵੀਹ ਪੱਚੀ ਪੱਚੀ ਮਿੰਟ ਦਾ ਕੰਮ ਕਰ ਰਿਹਾ, ਉਹਨੂੰ ਥੋੜ੍ਹਾ ਔਖਾ ਹੈ ਇੰਨੇ ਬੰਦਿਆਂ ਨੂੰ ਡੀਲ ਕਰਨਾ ਜਾਂ ਉਹਨਾਂ ਨਾਲ ਕੰਮ ਕਰਨਾ। ਜਦ ਸਾਡੇ ਕੋਲ ਫਰਦਾਂ ਬਣਾਉਂਦੇ ਆ ਜਾਂ ਅੱਠ ਦਿਨ ਦਾ, ਦਸ ਦਿਨ ਦਾ ਟਾਈਮ ਹੁੰਦਾ, ਜਿਹੜੇ ਇਹਨਾਂ ਦੇ ਬੰਦੇ ਆਉਂਦੇ, ਉਹ ਕਹਿੰਦੇ ਸਾਨੂੰ ਅੱਜੇ ਚਾਹੀਦੀ ਜੀ ਫਰਦ, ਹੋਣੀ ਚਾਹੀਦੀ ਹੈ, ਐਮ ਐਲ ਸਾਹਿਬ ਦਾ ਕੰਮ ਹੈ ਜਾਂ ਇਹਨਾਂ ਦਾ ਕੰਮ ਹੈ। ਇਸ ਕਰਕੇ ਸਾਨੂੰ ਫਿਰ ਉਹਨਾਂ ਦਾ ਕੰਮ ਪਿੱਛੇ ਕਰਨਾ ਪੈਂਦਾ, ਫਿਰ ਇਹਨਾਂ ਦਾ ਕੰਮ ਕਰਨਾ ਪੈਂਦਾ। ਇਹਨਾਂ ਕਰਕੇ ਲੋਕਾਂ ਨੂੰ ਫਿਰ ਉਹਨਾਂ ਪਿੱਛੇ।
ਦੇਖੋ, ਨਾਰਾਜ਼ਗੀ ਤਾਂ ਅਸੀਂ ਮੰਗ ਪੱਤਰ ਦੇ ਹੀ ਦਿੱਤਾ ਹੈ ਜੀ ਕਿ ਨਾਰਾਜ਼ਗੀ ਮੁਲਾਜ਼ਮਾਂ ਨੂੰ ਮੁਲਾਜ਼ਮ ਤੋਂ ਬਜਾਏ ਹੁਣ ਮੁਲਜ਼ਮ ਕਹਿਣ ਲੱਗ ਗਏ ਆ ਲੋਕ ਵੀ, ਤੇ ਸਰਕਾਰ ਦੇ ਬਦਲਾਅ ਹੀ ਆ ਇਹ, ਜਿਹਦੇ ਰਾਹੀਂ ਮੁਲਾਜ਼ਮ ਜਿਹੜੇ ਕਿ ਦਿਨ ਰਾਤ ਆਪਣਾ ਘਰ-ਬਾਰ ਛੱਡ ਕੇ ਚੌਵੀ ਘੰਟਿਆਂ ਦੀਆਂ ਡਿਊਟੀਆਂ ਵੀ ਇਹ ਹੜ੍ਹ ਦੌਰਾਨ ਤੇ ਹੋਰ ਕੋਈ ਆਫਤਾਂ ਦੌਰਾਨ ਕਰਦੇ ਆ। ਤੇ ਮੈਂ ਤੇ ਜੇ ਗੱਲ ਕਰਾਂ ਆਪਣੇ ਪਟਵਾਰੀਆਂ ਦੀ, ਤਾਂ ਸਾਡੇ ਇੱਥੇ ਇੱਕ ਸੌ ਪੰਜਾਹ ਸਰਕਲ ਹੈ ਜੀ। ਇੱਕ ਸੌ ਪੰਜਾਹ ਸਰਕਲਾਂ ਦੇ ਇੱਕ ਪ੍ਰਤੀ ਸਰਕਲ ਤਿੰਨ ਜਾਂ ਚਾਰ ਪਿੰਡ ਹੁੰਦੇ, ਤੇ ਜੇ ਤੁਸੀਂ ਪਿੰਡਾਂ ਦੀ ਗਿਣਤੀ ਲਾਓ ਤਾਂ ਇਹ ਕਰੀਬਨ ਛੇ ਸੌ ਪਿੰਡ ਹੈ, ਤੇ ਸਾਡੇ ਕੋਲੇ ਸਿਰਫ ਬਿਆਲੀ ਪਟਵਾਰੀ ਹੈ ਜਿਹੜੇ ਮੌਜੂਦਾ ਕੰਮ ਕਰਦੇ। ਬਿਆਲੀਆਂ ਚੋਂ ਵੀ ਚੌਦਾਂ ਪਟਵਾਰੀ ਇਹੋ ਜਿਹੇ ਨੇ ਜਿਹੜੇ ਸਰਕਾਰ ਨੇ ਰਿਟਾਇਰ ਹੋਣ ਉਪਰੰਤ ਦੁਬਾਰਾ ਰੱਖ ਲਏ ਨੇ। ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਲੋਕਾਂ ਦਾ ਕੰਮ ਕਰ ਰਹੇ ਨੇ, ਚਲਾ ਨਹੀਂ ਰਹੇ, ਅਸੀਂ ਪੂਰੀ ਤਰ੍ਹਾਂ ਨਾਲ ਤਨਦੇਹੀ ਨਾਲ ਕੰਮ ਕਰ ਰਹੇ ਨੇ। ਤੇ ਜਿਹੜੇ ਇਹ ਇਹ ਸਰਕਾਰ ਦੇ ਸੋ ਕਾਲਡ ਵਲੰਟੀਅਰ ਨੇ, ਇਹ ਬਲੈਕਮੇਲਿੰਗ ਦਾ ਕਲਚਰ ਜਿਹੜਾ ਇਹ ਸਰਕਾਰ ਚਲਾ ਰਹੀ ਹੈ, ਮੁਲਾਜ਼ਮਾਂ ਨੂੰ ਬਲੈਕਮੇਲ ਕਰ ਰਹੀ ਹੈ, ਇਹਦੇ ਤੋਂ ਅਸੀਂ ਪਰੇਸ਼ਾਨ ਹਾਂ ਜੀ। ਤੇ ਨਾ ਹੀ ਸਾਨੂੰ ਕੰਮ ਕਰਨ ਦਿੱਤਾ ਜਾ ਰਿਹਾ ਹੈ ਜੀ। ਲੋਕਾਂ ਦਾ ਅਸੀਂ ਕੰਮ ਕਰਦੇ ਹਾਂ ਤੇ ਸਾਨੂੰ ਗੱਲ-ਗੱਲ ਤੇ ਬਲੈਕਮੇਲ ਕੀਤਾ ਜਾ ਰਿਹਾ, ਤਾਂ ਅਸੀਂ ਤਾਂ ਇਹਦੇ ਖਿਲਾਫ, ਸਾਡੇ ਕੋਲੇ ਕੋਈ ਵਿਕਲਪ ਹੀ ਨਹੀਂ ਬਚਿਆ ਜੀ ਇਹ ਧਰਨਾ ਲਾਉਣ ਤੋਂ ਇਲਾਵਾ।
ਪਰ ਉਹ ਤਾਂ ਕਹਿੰਦੇ ਆ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਨਕੇਲ ਪਾਉਣੀ ਆ, ਤੁਸੀਂ ਕਹਿੰਦੇ ਹੋ ਬਲੈਕਮੇਲਿੰਗ ਕਰ ਰਹੇ ਆ, ਕੀ ਹੈ?
ਨਹੀਂ, ਭ੍ਰਿਸ਼ਟਾਚਾਰ ਨੂੰ ਨਕੇਲ ਪਾਉਣੀ ਆ ਤਾਂ ਕਿ ਸੋਸ਼ਲ ਮੀਡੀਆ ਤੇ ਉਹਨੇ- ਉਹਨਾਂ ਕੋਲੇ ਕਾਰਵਾਈ ਕਰਨ। ਸਰਕਾਰ ਕੋਲੇ ਇਹਦੇ ਰੂਲ ਹੈ, ਰੈਗੂਲੇਸ਼ਨ ਹੈ, ਸੰਵਿਧਾਨ ਬਣਿਆ ਹੈ, ਸਾਰੀਆਂ ਉਹਨਾਂ ਕੋਲ ਫੋਰਸਿਸ ਹੈ, ਉਹ ਕਾਰਵਾਈ ਕਰਨ ਜੇ ਜੇ ਹੋ ਸਕਦੇ ਆ ਤੇ ਇਹ ਜੇ ਕਰਕੇ ਵਾਹ ਵਾਹੀ ਖੱਟ ਕੇ ਕੀ ਭ੍ਰਿਸ਼ਟਾਚਾਰ ਨੂੰ ਖਤਮ ਕਰ ਰਹੇ ਆ? ਉਹ ਤਾਂ ਭ੍ਰਿਸ਼ਟਾਚਾਰ ਨੂੰ ਵਧਾਵਾ ਦੇ ਰਹੇ ਆ। ਉਹ ਲੋਕੀ ਤਾਂ ਲੋਕੀ ਤਾਂ ਲੋਕਾਂ ਨੂੰ ਕਾਨੂੰਨ ਦੱਸਣ ਦੀ ਬਜਾਏ ਉਹਨਾਂ ਨੂੰ ਮੈਨੂਪੂਲੇਟ ਕਰਨਾ ਸ਼ੁਰੂ ਕਰ ਦਿੱਤਾ ਸਰਕਾਰ ਨੇ ਕਿ ਹਾਂ ਜੀ, ਇਹ ਤਾਂ ਮੁਲਾਜ਼ਮ ਹੀ ਗਲਤ ਹੈ। ਹਾਲਾਂਕਿ ਉਹਨਾਂ ਨੂੰ ਲੋਕਾਂ ਨੂੰ ਕਾਨੂੰਨ ਦੇ ਬਾਰੇ ਅਵੇਅਰ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਇਹ ਕਾਨੂੰਨ ਹੈ, ਇਸ ਕਾਨੂੰਨ ਦੇ ਮੁਤਾਬਕ ਕੰਮ ਕਰੋ, ਤੇ ਸਾਨੂੰ ਉਲਟਾ ਸਾਨੂੰ ਦੋਸ਼ੀ ਬਣਾਇਆ ਜਾ ਰਿਹਾ ਇਹਨਾਂ ਦੇ ਗੱਲ।
ਸੋ ਤੁਹਾਡੇ ਤਹਿਸੀਲਦਾਰ ਸਾਹਿਬ ਇਸ ਗੱਲ ਤੋਂ ਨਾਰਾਜ਼ ਹੋ ਕੇ ਚਲੇ, ਛੁੱਟੀ ਲੈ ਗਏ, ਕੀ ਕੀ ਹੈ?
ਨਹੀਂ, ਉਹ ਛੁੱਟੀ ਬਾਰੇ ਦੇਖੋ ਜੀ, ਉਹ ਦਫ਼ਤਰ ਚੋਂ ਪਤਾ ਲੱਗੂਗਾ ਜੀ ਉਹ ਇਸ ਗੱਲ ਤੋਂ ਨਾਰਾਜ਼ ਨੇ ਜਾਂ ਕੀ ਉਹਨਾਂ ਦੇ ਕਾਰਨ ਹੈ। ਅਸੀਂ ਤਾਂ ਤੁਹਾਨੂੰ ਆਪਣੀਆਂ ਸਮੱਸਿਆਵਾਂ ਦੱਸ ਸਕਦੇ ਹਾਂ, ਜਿਹੜਾ ਸਾਡੇ ਮੁਲਾਜ਼ਮਾਂ ਨਾਲ ਵਧੀਕੀਆਂ, ਬਲੈਕਮੇਲਿੰਗਾਂ ਹੋ ਰਹੀਆਂ, ਅਸੀਂ ਤਾਂ ਤੁਹਾਨੂੰ ਉਹਦੇ ਬਾਰੇ ਗੱਲਾਂ ਕਰ ਸਕਦੇ ਹਾਂ।
ਠੀਕ।